ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਸਮਾਣਾ ਹਲਕੇ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਨਾਟਕਾਂ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਨਸ਼ਾ ਕਿੰਨਾ ਤੁਹਾਡੇ ਲਈ ਖਤਰਨਾਕ ਹੈ, ਤੁਹਾਡੇ ਘਰਾਂ ਨੂੰ ਬਰਬਾਦ ਕਰ ਰਿਹਾ, ਤੁਹਾਡੇ ਨੌਜਵਾਨ ਬੱਚੇ ਨਸ਼ੇ ਦੀ ਦਲਦਲ 'ਚ ਫਸ ਕੇ ਉਹਨਾਂ ਦਾ ਜੀਵਨ ਸਮਾਪਤ ਹੋ ਰਿਹਾ। ਉਸ ਨੂੰ ਲੈ ਕੇ ਸਮਾਣਾ ਦੇ ਵਿੱਚ ਅਗਰਵਾਲ ਧਰਮਸ਼ਾਲਾ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਦੇ ਰਾਹੀਂ ਨਸ਼ੇ ਦੇ ਵਿੱਚ ਦੇ ਕਿਸ ਤਰ੍ਹਾਂ ਨੁਕਸਾਨ ਹੁੰਦੇ ਹੈ ਉਸ ਦੇ ਬਾਰੇ ਜਾਣਕਾਰੀ। ਇਸ ਸਮਾਗਮ ਦੇ ਵਿੱਚ ਸਾਬਕਾ ਮੰਤਰੀ ਮੌਜੂਦਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਔਰ ਅਤੇ ਨਗਰ ਕੌਂਸਲ ਦੇ ਵੱਖ-ਵੱਖ ਮੈਂਬਰ ਅਤੇ ਸਮਾਜ ਸੇਵਕ ਸ਼ਾਮਿਲ ਹੋਏ ਅਤੇ ਉਹਨਾਂ ਨੇ ਵੀ ਕਿਹਾ ਕਿ ਨਸ਼ਾ ਤਿਆਗੋ ਔਰ ਪੰਜਾਬ ਨੂੰ ਖੁਸ਼ਹਾਲ ਬਣਾਓ।
ਮੈਂ ਮਰ ਜਾ ਵੇ, ਮੇਰੇ ਗਹਿਣਿਆਂ ਦਾ ਬੈਗ ਇੱਧਰ ਫੜਾ ਵੇ, ਮੈਂ ਤੇਰੇ ਵਿਆਹ ਲਈ ਰੱਖੇ ਨੇ। ਮੈਨੂੰ ਲੱਗਦਾ ਤੂੰ ਕੋਈ ਵੱਡੇ ਹੀ ਨਸ਼ੇ ਕਰਨ ਲੱਗ ਪਿਆ ਪੁੱਤ।
ਹਾਂ, ਮੈਂ ਕਰਨ ਲੱਗਿਆ ਨਸ਼ੇ, ਮੈਂ ਕਰਦਾ ਨਸ਼ੇ, ਤੂੰ ਦੱਸ ਕੀ ਲੈਣਾ?
ਵਿੱਕੀ, ਆ ਗੱਲਾਂ ਠੀਕ ਨਹੀਂ ਪੁੱਤ, ਇਹ ਗੱਲਾਂ ਠੀਕ ਨਹੀਂ, ਨਾ ਕਰ ਏਦਾਂ।
ਉਹ ਮੈਂ ਕਰਾਂ, ਮੇਰੇ ਰਸਤੇ ਤੋਂ ਹਟ ਜਾ, ਨਹੀਂ ਮੈਂ ਤੈਨੂੰ ਜਾਨੋਂ ਹੀ ਮਾਰ ਦਾਂਗਾ। ਹਟ ਜਾ ਪਰੇ।
ਆ ਗੱਲ ਸੁਣ ਪੁੱਤ। ਹਾਏ ਓ ਰੱਬਾ, ਕੀ ਕਰੀਏ, ਸਾਡਾ ਪੁੱਤ ਗਲਤ ਸੁਸਾਇਟੀ 'ਚ ਫਸ ਗਿਆ।
ਕਰ ਦਾਂਗਾ, ਸਮਝ ਗਿਆ ਨਾ? ਲੈ ਫੜ, ਤੂੰ ਕਹਿ ਰਿਹਾ ਸੀ ਨਾ ਤੈਨੂੰ ਤੋੜ ਲੱਗ ਰਹੀ ਹੈ, ਠੀਕ ਹੈ ਨਾ? ਦੇਖਿਆ ਮੈਂ ਤੇਰਾ ਕਿੰਨਾ ਖਿਆਲ ਰੱਖਦਾ, ਪਰ ਮੇਰੀ ਗੱਲ ਦਾ ਗੌਰ ਰੱਖੀ, ਭੁੱਲੀ ਨਾ। ਚੱਲ ਚੰਗਾ ਬਣ।
ਇਸ ਤਰ੍ਹਾਂ ਵਿੱਕੀ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਉਸ ਤੋਂ ਥੋੜੇ ਦਿਨਾਂ 'ਚ ਹੀ ਪ੍ਰਸ਼ਾਸਨ ਦੀ ਮਦਦ ਨਾਲ ਤੇ ਡਾਕਟਰਾਂ ਦੀ ਸਤਰਕਤਾ ਨਾਲ ਵਿੱਕੀ ਹੌਲੀ ਹੌਲੀ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਆ ਗਿਆ ਤੇ ਹੁਣ ਉਹਨੇ ਵੀ
ਵਿੱਕੀ, ਓ ਵਿੱਕੀ, ਕਿੱਥੇ ਆ ਪੁੱਤ? ਵਿੱਕੀ, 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 ਮੈਂ ਤੈਨੂੰ ਕਦੋਂ ਦੀ ਲੱਭ ਰਹੀ ਸੀ, ਹੈ? ਲੱਭਦੀ ਲੱਭਦੀ ਤੇਰੇ ਪਿੱਛੇ ਆ ਰਹੀ ਸੀ ਪੁੱਤ। ਇਹ ਕੀ ਹੋਇਆ? ਚੱਲ ਖੜਾ, ਇੱਥੇ ਕਿਉਂ ਬੈਠਾ ਹੈ? ਕੀ ਹੋ ਰਿਹਾ ਤੈਨੂੰ? ਖੜਾ ਪੁੱਤ, ਚੱਲ ਖੜਾ।
ਮੰਮੀ, ਮੈਨੂੰ ਬਚਾ ਲਓ ਮੰਮੀ, ਮੈਨੂੰ ਪਤਾ ਨਹੀਂ ਕੀ ਹੋ ਰਿਹਾ, ਮੈਨੂੰ ਬਚਾ ਲਓ ਮੰਮੀ।
ਵਿੱਕੀ, ਉੱਠ ਪੁੱਤ, ਓ ਮੇਰੇ ਬੱਚੇ, ਚੱਲ ਘਰ ਚੱਲੀਏ। ਓ ਕੀ ਹੋਈ ਜਾਂਦਾ ਤੈਨੂੰ?
ਓ ਵਿੱਕੀ, ਓ ਕੀ ਹੋਇਆ ਪੁੱਤਰਾ? ਕੀ ਹੋਇਆ?
ਇਹਨੂੰ ਕੀ ਹੋ ਗਿਆ? ਹਾਏ ਓ ਰੱਬਾ, ਓ ਖੜਾ ਪੁੱਤ।
ਕੁਛ ਨਹੀਂ ਹੁੰਦਾ ਪੁੱਤ, ਚੱਲ ਚੱਲ ਮਨਜੀਤ ਚੱਕ ਇਹਨੂੰ ਹਸਪਤਾਲ ਲੈ ਕੇ ਚੱਲੀਏ।
ਚਲੋ ਮੇਰੇ ਬੱਚੇ ਨੂੰ।
ਬਾਬਾ, ਮੈਨੂੰ ਬਚਾ ਲਓ ਬਾਬਾ।
ਚੱਲ ਪੁੱਤ, ਕੁਛ ਨਹੀਂ ਹੁੰਦਾ ਤੈਨੂੰ, ਚੱਲ ਆ ਜਾ। ਨਸ਼ੇ ਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਨੇ, ਪਰ ਸਾਡੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੇ ਇਹ ਪ੍ਰਣ ਲਿੱਤਾ ਹੈ। ਰਹਾਂਗੇ ਤੇ ਜਿਹੜੇ ਨਸ਼ੇ ਦੇ ਵਪਾਰੀ ਨੇ ਸਰਕਾਰ ਨੇ ਉਹਨਾਂ ਨੂੰ ਸਿੱਧਾ ਕਿਹਾ ਜਾਂ ਤਾਂ
ਦੇਖੋ ਜੀ, ਅਸੀਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੈ ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ, ਉਹਦੇ ਤਹਿਤ ਹਰ ਇੱਕ ਪਿੰਡ, ਗਲੀ, ਮੁਹੱਲੇ ਜਾ ਰਹੇ ਹਾਂ ਔਰ ਅੱਜ ਵੀ ਅਸੀਂ ਜਿਹੜਾ ਵਾਰਡ ਨੰਬਰ 9 ਔਰ ਵਾਰਡ ਨੰਬਰ 11 ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ। ਸੋ ਲੋਕਾਂ ਦਾ ਬਹੁਤ ਸਮਰਥਨ ਹੈ ਔਰ ਜਿਹੜੀ ਨਸ਼ੇ ਦੀ ਸਾਡੇ ਪੰਜਾਬ ਦੇ ਮੱਥੇ ਤੇ ਕਲੰਕ ਲੱਗਿਆ, ਉਹਨੂੰ ਮਿਟਾਉਣ ਵਾਸਤੇ ਹਰ ਤਰ੍ਹਾਂ ਦਾ ਉਪਰਾਲਾ ਸਰਕਾਰ ਵੱਲੋਂ ਵੀ ਕੀਤਾ ਜਾ ਰਿਹਾ ਔਰ ਲੋਕਾਂ ਦਾ ਵੀ ਬਹੁਤ ਸਹਿਯੋਗ ਆ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਬਹੁਤ ਵੱਡੇ ਬਦਲਾਅ ਵੱਲ ਹੈ ਜਿਹੜਾ ਜਾਊਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.